ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੂਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਹੁਣਾਂ ਦਾ ਕੰਮ ਆ। ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਕੱਲੀ ਤੋਕੜ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜ਼ਿਲ੍ਹਾ ਬਠਿੰਡਾ ਜੀ,
ਤਹਿਸੀਲ ਜੀ?
ਤਹਿਸੀਲ ਰਾਮਪੁਰਾ ਜੀ, ਪਿੰਡ ਕੋਰ ਸਿੰਘ ਵਾਲਾ ਜੀ।
ਪਿੰਡ ਦਾ ਨਾਮ ਜੀ? ਠੀਕ ਆ, ਆਪਣਾ ਘਰ ਬਾਈ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਇਹ ਰੌਂਤੇ ਵਾਲੀ ਸਾਈਡ ਤੇ ਹੈ ਜੀ ਇੱਧਰਲੀ ਕਰਨੀ।
ਠੀਕ ਆ, ਰੌਂਤੇ ਵਾਲੀ ਸੜਕ ਤੇ ਰਹਿ ਜਾਂਦਾ ਜੀ।
ਹਾਂਜੀ
ਠੀਕ ਆ ਬਾਈ, ਘਰ ਦੇ ਹੀ ਪਸ਼ੂ ਆ ਜੀ?
ਹਾਂਜੀ, ਘਰ ਦੇ ਜੀ।
ਠੀਕ ਆ, ਇੱਕ ਨੰਬਰ ਬਾਈ ਇਹ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂੰਦੀ ਹੈ ਜੀ ਇਹ?
ਇਹ ਦੂਜੇ ਤੀਜੇ ਸੂਏ ਲਈ ਗੱਭਣ ਜੀ।
ਦੂਜੇ ਸੂਏ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ।
ਹਾਂਜੀ ਹਾਂ,
ਕਿੰਨੇ ਟਾਈਮ ਦੀ ਬਾਈ?
ਇਹ 5 ਮਹੀਨਿਆਂ ਦੀ ਹੈ।
ਚੈੱਕ ਪਾਸ।
ਹਾਂਜੀ,
ਠੀਕ ਆ ਬਾਈ, ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 9 ਲੀਟਰ ਹੈ ਜੀ।
9 ਲੀਟਰ ਨੈਟ ਆ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ?
ਚਵਾਈ ਇਹ ਥੋੜੀ ਹੈਲਦੀ ਹੈ ਜੀ, ਆਪਾਂ ਪਹਿਲਾਂ ਦੱਸ ਕੇ ਦੇਣੀ ਹੈ ਜੀ।
ਕਿੰਨਾ ਕੁ ਜੀ?
ਵੀ ਮਾੜਾ ਮੋਟਾ ਕਰਦੀ ਹੈ, ਜਾਣੀ ਕਿ ਵੀ ਜੱਗ ਨਾਲ ਚੋਣੀ ਚ ਪੈਂਦੀ ਹੈ ਜੀ।
ਅੱਛਾ, ਜੱਗ ਨਾਲ ਚੋਂਦੇ ਤੁਸੀਂ ਜੀ, ਬਾਲਟੀ ਨਾਲ ਨਹੀਂ ਚੋਂਦੇ?
ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਬਾਲਟੀ 'ਚ ਦੋ ਦੋ।
ਤੇ ਨਿਆਣਾ ਲਾਉਂਦੇ ਆ ਜੀ?
ਹਾਂਜੀ ਹਾਂਜੀ, 2-2 ਕਿਲੋ ਬਾਲਟੀ ਚੋ ਕੇ ਫਿਰ ਜੱਗ ਨਾਲ ਚੋਈ ਦੀ ਹੈ ਜੀ।
ਠੀਕ ਆ, ਨਿਆਣੇ। ਠੀਕ ਆ ਜੀ, ਯਾਨੀ ਥੋੜਾ ਜਿਹਾ ਕਰਦੀ ਆ, ਔਲ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹ ਲਿਆਂਦੀ ਸੀ ਜੀ, ਉਹਨਾਂ 35 ਲੀਟਰ ਤੋਂ ਕੱਢਿਆ ਜੀ।
ਲਿਆਂਦੀ ਸੀਗੀ।
ਉਹ ਮਸ਼ੀਨ ਤੇ ਚੋਂਦੇ ਸੀਗੇ ਜੀ, ਤੇ ਫਿਰ ਹੱਥ ਨਾਲ ਕਰਨ ਲੱਗ ਗਏ ਜੀ ਫਿਰ।
ਠੀਕ ਆ ਜੀ, ਤਾਂ ਕਰਕੇ ਉਹਦੇ ਨਾਲ ਥੋੜਾ ਜਿਹਾ ਕਰ ਜਾਂਦਾ ਪਸ਼ੂ ਕੋਈ ਕੋਈ।
ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰ। ਤੇ ਜਿਹੜਾ ਬਾਈ ਇਹਦਾ ਟੀਕਾ ਭਰਿਆ, ਉਹ ਪਤਾ ਆਪਾਂ ਨੂੰ ਕਿਹੜਾ ਭਰਿਆ ਜੀ?
ਉਹ ਪੁੱਛ ਕੇ ਦੱਸ ਦਿਆਂਗੇ ਜੀ ਉਹਨਾਂ ਨੂੰ।
ਠੀਕ ਆ ਜੀ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਵੀ ਆ ਜੀ, ਤੀਜੇ ਸੂਏ ਵਾਸਤੇ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲ ਬੇਨਤੀ ਆ ਮੇਰੀ ਬਈ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਕੋਈ ਵੀ ਗੱਭਣ ਪਸ਼ੂ ਹੁੰਦਾ, ਡਾਕਟਰ ਆਪਦਾ ਨਾਲ ਲੈ ਕੇ ਆਇਆ ਕਰੋ ਜੀ। ਜਿਹੜੇ ਦੁੱਧ ਆ ਉਹ ਤੁਸੀਂ 2 ਟਾਈਮ, 4 ਟਾਈਮ, ਚਾਹੇ 6 ਟਾਈਮ ਬਾਈ ਦੇ ਘਰੇ ਚਵਾਈ ਕਰ ਲਿਓ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ, ਬਾਈ ਦੇ ਤਾਂ ਮੋਢੇ ਤੋਂ ਵੀ ਤਾਂਹ ਜਾਂਦੀ ਆ। ਪੂਰੇ ਚੰਗੇ ਕੱਦ ਕਾਠ ਦੀ ਆ, ਵਜਨ ਦੀ ਆ। ਬਾਕੀ ਹਵਾਨਾ ਬੈਕ ਸਾਈਡ ਤੋਂ ਦਿਖਾ ਦਿੰਨੇ। ਬਾਈ ਕਹਿੰਦਾ ਲੈ ਕੇ ਆਂਦੀ ਸੀ ਆਪਾਂ, ਮਸ਼ੀਨ ਤੇ ਲੱਗੀ ਵੀ ਸੀਗੀ। ਉਹ ਕਹਿੰਦੇ ਸੱਜਰ ਨੇ 35 ਕਿਲੋ ਦਿੱਤਾ, ਹੁਣ ਥੋੜੀ ਜਿਹੀ ਔਲ ਕਰਦੀ ਆ। 2 ਕਿਲੋ ਬਾਈ ਕੇ ਦੱਸਦਾ ਬਾਈ ਬਾਲਟੀ ਚ ਚੋ ਕੇ ਬਾਅਦ ਚ ਜੱਗ ਚ ਚੋਣੀ ਪੈਂਦੀ ਆ। ਨਿਆਣਾ ਲਾਉਨੇ ਆ, ਪਰ ਥੋੜੀ ਜਿਹੀ ਕਰਦੀ ਆ ਹਰਕਤ ਜੀ।
ਉਹ ਸੀਲ ਆ ਜੀ, ਜਿਵੇਂ ਮਰਜ਼ੀ ਹੱਥ ਲਾਈ ਚਲੋ।
ਠੀਕ ਆ ਜੀ। ਤੇ ਬਾਈ ਥਣਾ ਦੀ ਡੰਨ ਆ, ਕੋਈ ਭੂਰ ਛਿੱਟਾ ਜੀ?
ਹਾਂਜੀ ਹਾਂਜੀ, ਨਾ ਓਕੇ ਹੈ ਜੀ।
ਠੀਕ ਹੈ ਜੀ, ਥਣਾ ਦੀ ਡੰਨ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਇੱਕ ਨੰਬਰ ਚਵਾਈ ਹੋਊਗੀ। ਗਾਂ ਪੂਰੀ ਬਰੀਡ ਵਾਲੀ ਆ। ਸੀਮਨ ਦਾ ਬਾਈ ਕਹਿੰਦਾ ਆਪਾਂ ਪੁੱਛ ਕੇ ਦੱਸ ਦਾਂਗੇ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਦੁੱਧ ਤੁਹਾਡੀ ਸੇਵਾ ਦਾ ਅਗਲੇ ਸੂਏ ਜੇ ਵੱਧ ਕਰ ਲਓਗੇ ਤਾਂ ਵੱਧ ਲੈ ਲਓਗੇ। ਅੱਜ ਦਾ ਦੁੱਧ 9 ਕਿਲੋ ਬਾਈ, 9 ਕਿਲੋ ਨੈਟ ਤਿਆਰ ਆ।
ਹਾਂਜੀ ਹਾਂਜੀ।
ਮੁੱਲ ਬਾਈ ਇਹਦਾ?
ਮੁੱਲ 63,000 ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਹੋ ਜੂ।
ਠੀਕ ਹੈ ਜੀ, ਮੁੱਲ ਬਾਈ ਇਹਦਾ 63,000 ਰੁਪਿਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ।
ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਤੋਕੜ ਹੈ ਜੀ ਕੱਲੀ।
ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਵੀ ਲਿਆਂਦੀ ਸੀ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਨੈਟ ਤਿਆਰ?
ਦੁੱਧ 7 ਲੀਟਰ ਹੈ ਜੀ।
7 ਲੀਟਰ ਤਿਆਰ ਹੈ ਜੀ।
ਹਾਂਜੀ।
ਠੀਕ ਆ ਜੀ। ਤੇ ਇਹ ਆਈ ਹੋਈ ਨੂੰ ਹੋਈ ਆ ਕਿ ਨਹੀਂ ਹੋਈ ਜੀ?
ਇਹ ਹੋਏ ਥੋੜੇ ਦਿਨ ਹੋਏ ਜੀ।
ਦਿਨ ਹੀ ਹੋਏ ਆ ਜੀ।
ਹਾਂਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਸੂਆ ਦੂਜਾ ਜੀ ਬਾਈ ਦੇ ਦੱਸਣ ਮੁਤਾਬਕ, ਇਹ ਆਈ ਹੋਈ ਨੂੰ ਦਿਨ ਹੀ ਹੋਏ ਆ। ਚੈੱਕ 'ਚ ਤਾਂ ਹੁੰਦੀ ਨਹੀਂ, ਖਾਲੀ ਮੰਨ ਕੇ ਦੇਣੀ ਆ। ਬਾਕੀ ਵਜਨ ਇਹਦਾ ਵੀ ਚੰਗਾ, ਕੱਦ ਕਾਠ ਉਹਦੇ ਮੁਕਾਬਲੇ ਤਾਂ ਛੋਟਾ, ਪਰ ਜੇ ਆਪਾਂ ਨਾਰਮਲ ਗਾਂਆਂ ਦੀ ਗੱਲ ਕਰੀਏ ਤਾਂ ਉਹਦੇ ਮੁਤਾਬਕ ਸਹੀ ਆ। ਉਹ ਤਾਂ ਵੱਡੀ ਆ ਜਾਂਦੀ ਹੈ ਜੀ ਗਾਂ ਫਾਰਮ ਵਾਲੀ ਵੱਛੀ, ਇਹ ਨਾਰਮਲ ਜਿਹੜੀਆਂ ਆਪਣੇ ਘਰੇਲੂ ਹੁੰਦੀਆਂ ਉਹਦੇ ਮੁਤਾਬਕ ਠੀਕ ਆ ਜੀ। ਬਾਕੀ ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਹਾਂ, ਦੁੱਧ ਕਿੰਨਾ ਦੱਸਿਆ ਸੀ ਬਾਈ?
7 ਲੀਟਰ ਹੈ ਜੀ।
ਦੁੱਧ 7 ਲੀਟਰ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਚਵਾਈ ਕਰ ਲਓ।
ਇਹ ਸੀਲਾ ਬਿਨਾਂ ਨਿਆਣੇ ਤੋਂ ਭਾਵੇਂ ਚੋਈ ਚੱਲੋ ਜੀ।
ਠੀਕ ਆ, ਇਹ ਬਾਈ ਕਹਿੰਦਾ ਚਾਹੇ ਬਿਨਾਂ ਨਿਆਣੇ ਤੋਂ ਚੋਈ ਚੱਲਿਓ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਤੇ ਇਹਦਾ ਮੁੱਲ ਬਾਈ?
ਇਹਦਾ 23,000 ਹੈ।
ਹੋ ਜੂ ਮਾਨਤਾਨ ਜੀ?
ਹਾਂਜੀ ਹੋ।
ਠੀਕ ਹੈ ਜੀ। ਇਹਦਾ ਮੁੱਲ ਬਾਈ 23,000 ਰੁਪਿਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਜ਼ਰੂਰ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।